ਇਹਦੇ ਅੰਦਰ ਕਿੰਨੇ ਬੰਦੇ ਹੀ ਪਈ ਗਲੇ ਵਾਹ ਵਾਹ ਬੱਚੋਂ ਨਾ ਹੱਸਦਾ ਵਾਹ ਸਵੈਤਿਆ ਤਾਂ ਬਾਜੂ ਨਿਹਾਲ ਸਤਿ ਸ਼੍ਰੀ ਅਕਾਲ ਪ੍ਰਸ਼ਾਸਨ ਨੇ ਕਾਰਵਾਈ ਜਿਹੜੀ ਬਣਦੀ ਜਿਉਂ ਕਰ ਤੋਂ ਖਾਸੀ ਸੰਤੋਸ਼ਤ ਇਹ ਵੀ ਤਾਂ ਹੁਣ ਜੇ ਛੜਤਾ ਇਹਨੂੰ ਸਾਨੂੰ ਲੱਖਾਂ ਬੰਦਿਆਂ ਨੂੰ ਹੋਰ ਮੁਟੋ ਗਿਆ ਆਡੇ ਕੋਲ ਖਾਣਾ ਨਹੀਂ ਨਹੀਂ ਛੱਡਣਾ ਸਰ ਇੱਕ ੜ ਜਾ ਡਾਕਟਰ ਜਾਂ ਕੋਈ ਮਤਲਬ ਪ੍ਰੇਸ਼ਟਾਫਰ ਗੱਡਿਆ ਡਰਾਈਵਰ ਆਪ ਦਾ ਮਰ ਦਈਏ ਉਹ ਦੁਨੀਆ ਦੇ ਵਿੱਚ ਹੋਰ ਦਾ ਵੀ ਬਾਰਾ ਨਿਹਾਲ ਜਾ ਐਸ਼ੀਰ ਸਿੰਘਾਂ ਦੇ ਮਨ ਨੂੰ ਬਾਏ ਸਤਿ ਸ਼੍ਰੀ ਅਕਾਲ ਬੋਜ ਬਿਜਗਾਰੇ ਜਾ ਨਿਹਾਲ ਜਾ ਰਣਿਆ ਕਾਲਪੁਰਖ ਪਰਮੇਸ਼ਰ ਜੀ ਨੂੰ ਪਾਵੇ ਸਤਿ ਸ਼੍ਰੀ ਅਕਾਲ ਇਹ ਤਾਂ ਜੇ ਸੜਤਾਂ ਨੇ ਇਹਦਾ ਫਿਰ ਖਰਾਬ ਕਰੂਗਾ ਨਾ ਸਾਂ ਨਹੀਂ ਹੈ ਇਹ ਇਹ ਤੇ ਇਨਸਾਨ ਹੈ ਜਾਇ ਕੋ ਆਪਣਾ ਬਣ ਜਿਓ ਇਹ ਦੇਵਰਾਬਾਦ ਨੇ ਨੁਕਸਾਨ ਪਛਾ ਗਿਆ ਪੰਥ ਤੋਂ ਉਹ ਵੀ ਸਾਡੀ ਕੋਈ ਜੀ ਸਰਪੋ ਸਰ ਉਹ ਕੰਸਟਾਂਸ਼ਨ ਦੀ ਜ਼ਿੰਮੇਵਾਰੀ ਹੈ ਹਾਂ ਉਹ ਤਾਂ ਯਾਨੀ ਜੀ ਕੋ ਸਾਧੂ ਸਮਾਜ ਦਾ ਕੋ ਲੱਗਦਾ ਹੈ ਕਿ ਉਹ ਸਾਧੂ ਅਸੀਂ ਤਾਂ ਬੜੇ ਠੰਡੇ ਮੱਤੇ ਨਾਲ ਬੈਠੇ ਆ ਜੀ ਅਸੀਂ ਸ਼ਰਮ ਕਰਨੇ ਅਵਸਰਾਂ ਦੀ ਇਹ ਤਾਂ ਪ੍ਰਸ਼ਾਸਨ ਨੂੰ ਕਾਨੂੰਨ ਕਾਨੂੰਨ ਨੂੰ ਕਿਹਾ ਹੋਇਆ ਉਹ ਮੰਗ ਮਾਰ ਕੇ ਫਿਰ ਗੱਲ ਕਰ ਦਿੰਦੇ ਇਹਦੀ ਹਜ਼ੂਰੀ 'ਚ ਬੈਠੇ ਹੋਰੇ ਤਾ ਕਰਕੇ ਅਸੀਂ ਬੋਲ ਨਹੀਂ ਰਿਹਾ ਹੈਗੇ ਆਪਣੇ ਜਜ਼ਬਾਤਾਂ ਦੇ ਕਾਬੂ ਤੋਂ ਬਾਹਰ ਦੋਵੇਂ ਵਾਰ ਬੰਦੇ ਨੇ ਇਹਨਾਂ ਦੇ ਅਸੀਂ ਪ੍ਰਸ਼ਾਸਨ ਨੂੰ ਇਸੇ ਵਾਰ ਦੱਸਤਾ ਜੇ ਕਾਨੂੰਨ ਨੂੰ ਕਾਨੂੰਨ ਦੀ ਜ਼ਿੰਕਾਰ ਕਰਦੇ ਹਾਂ ਹਾਂਜੀ ਸਰਪੰਚ ਜੀ ਇਹਨਾਂ ਫਿਰ ਦੇਖ ਲਿਓ ਫੋਨ ਨਾ ਮੈਂ ਤਾਂ ਪਿੱਛੇ ਇੱਕ ਵਾਰ ਐਕਸਪ੍ਰੈਸਰੀ ਪੰਡਾ ਲਾ ਦੇਗੀ ਇਸ ਨਾਲ ਇੱਕ ਤੋਂ ਕੋਈ ਚਲਨ ਦੋ ਕਰਨਦੀਰ ਹਾਂਜੀ ਇੱਕ ਤੋਂ ਪੇ ਡੇਰਾ ਡੂਰਾ ਆਪਣਾ ਇਹ ਬੰਦ ਕਰਵਾ ਦਿਓ ਹਾਂ ਬਿਲਕੁਲ ਵਾਹ ਜੋ ਦੇਖਿਆ ਐਸਾ ਕੋਈ ਨਾ ਜੋਤੀ ਆਇਓ ਇਹ ਤਾਂ ਬਤਾ ਦੇ ਦਿੰਦੇ ਕੋਈ ਬਾਤ ਕਰ ਦੋ ਇਹ ਇੱਕ ਵਾਰ ਇਹ ਇੱਕ ਵਾਰ ਲੇਡੀ ਦੀ ਫੋਟੋ ਲੈ ਰਹੀ ਵਾਹ ਸੀ ਕਿ ਐਸਾ ਦ ਆਇਓ ਡੇਰਾ ਬੰਦ ਕਰ ਬਾਈ ਸੇਵਾ ਵੀ ਨਹੀਂ ਕਰ ਸਕਦੇ ਮਸਤੀ ਤੋਂ ਨਹੀਂ ਜਾ ਸਕਦਾ ਮੈਂ ਆਪ ਕੀ ਕਰਾਂ ਠੀਕ ਕਰ ਹਾਂ ਠੀਕ ਮਾਰਾ ਇਦਾਂ ਸੌਤ ਐਸੀ ਫੋਟੋ ਮੰਨਾ ਵੀ ਵਾਹ ਗਿਆ ਮੈ ਮੌਕਾ ਕਰਿਆ ਵਾ ਅੱਛਾ ਨਹੀਂ ਕੋਈ ਸਿਸਟਮ ਹੈ ਅਗਰ ਤੇਰੇ ਪਰ ਲਾ ਕੋਈ ਗੁਣ ਹੈ ਤਾਂ ਬਤਾ ਯਾਨੀ ਆਪਣਾ ਬੰਦ ਕਰ ਦੇ ਕਿਉਂ ਡਰਾ ਮੰਗ ਰਿਹਾ ਵਾਂ ਆਪਣੀ ਗੱਲ ਆਪਣਾ ਘਰ ਬਗਸੇ ਇੱਕ ਸੁਣ ਨੀਰਵਰਨ ਪਬਲਿਕ ਨਹੀਂ ਆਵਾ ਬੋਲ ਫੇਰੀ ਤੇਰੀ ਨਹੀਂ ਤੇਰੀ ਪ੍ਰੀਖਿਆ ਫਿਰ ਮੈਂ ਹੀ ਲਿਉਂਗਾ ਲੱਗ ਕੇ ਬੈਠਾ ਕਿ ਕਿਆ ਕਿਆ ਜੜਾ ਲਾਵਾਗਾ ਕਿਆ ਠੀਕ ਕਰਾਂਗਾ ਬਤਾ ਬੰਦਾ ਇਹ ਨਾ ਨਿਊ ਕਰੋ ਇੱਕ ਵਾਰ ਅਲਗਲੇ ਜਗ੍ਹਾ ਧੀਰੇ ਜਾਨੀ ਅਲਗਲੇ ਜਗ੍ਹਾ ਇੱਕ ਵਾਰ ਇਹਨਾਂ ਨੂੰ ਫਾਈਨਲ ਦਿਓ ਕਰਕੇ ਆ ਠੀਕ ਹੈ ਸਾਰਾ ਜੋ ਸਰਪੰਚ ਜੀ ਅਗਲੇ ਦੀ ਮੰਗ ਹੈ ਉਹ ਇਹ ਬੰਦੋਣਾ ਚਾਹੀਏ ਤੇ ਉਹ ਲਾਰੇ ਲਗਾ ਵੀਰਵਾਰ ਨਾ ਘਾੜੇ ਜੱਫੇਗਾ ਉਲਟੀ ਆ ਕੰਮ ਕੀ ਹੋਰ ਨੰਬਰ ਦੋ ਬਾਤ ਜਥੇਦਾਰ ਜੀ ਪਨੇਰੇ ਪੈਰਾਂਗਾ ਹੱਥ ਲਾਏਗਾ ਖਿਮਾ ਯਾਚਨਾ ਬਿੱਲੀ ਜੀ ਨੰਬਰ ਤਿੰਨ ਬਾਤ ਇਸਨਾ ਜਾੜ ਪੁੰਗ ਕੇ ਨਾਮ ਕੇ 3 ਲੱਖ ਰੁਪਏ ਲੈ ਕੇ ਕਿਸੇ ਵਦੇ ਔਰ ਦੂਧ ਮਲ ਐਂਡ ਜੈਨੂਨ ਲੈ ਕੇ ਅੱਜ ਨਹੀਂ 10 ਦਿਨ ਮਾ 15 ਦਿਨ ਮਾ ਜਦ ਵੀ ਹੋਵੇ ਵਾਪਿਸ ਲੋਟਾਣੇ ਵਿਦ ਪ੍ਰੂਫ ਲੈ ਰਹੇ ਜੁੱਠੇ ਨੇ ਠੀਕ ਹੈ ਤਿੰਨ ਚੀਜ਼ਾਂ ਮੰਨ ਲਓ ਠੀਕ ਵਰਨਾ ਤੁਰੰਤ ਆ ਪਾਈ ਆ ਠੀਕ ਹੈ ਡੀਡੀਆਰ ਤੋਂ ਕਰੀ ਦਿੱਤੀ ਹਾਂ ਜੀ ਉਸ ਤੋਂ ਕੋਈ ਨਹੀਂ ਤੋਂ ਬਤਾਓ ਹੀ ਆਪਣਾ ਸਾਲੇ ਉਹ ਆਪਰਾ ਹੋ ਰਹੇ ਹਾਂ ਜੀ ਕਿੱਥੇ ਆ ਪਰ 1 ਮਿੰਟ ਇਹ ਇਹ 1 ਮਿੰਟ ਤੋਂ ਬੈਠ ਜਾਂਦਾ ਨਾ ਬੋਲਣੇ ਕਿੰਨੇ ਪੜੇ ਤੋਂ ਖੜਿਆ ਹੋ ਵੀਰੇ ਹਾਂ ਇਹ ਮਤ ਨਹੀਂ ਜੋ ਅਧਿਕਾਰ ਮਨਜ਼ੂਰ ਹੈ ਸਾਰੀ ਮਨਜ਼ੂਰ ਹੈ ਮਤ ਨਹੀਂ ਪਾਈਸਾ ਪਾਈਸਾ ਕਿੰਨੀ ਕਰ ਲਿਆ ਬਾਈ ਕਦੀ ਬਾਤ ਮੌਲ ਜਾ ਕੋਈ ਹਾਂ ਇੱਕ ਵਾਰ ਪੁੱਛ ਲਿਓ ਨਾ ਪਹਿਲੇ ਇਹ ਕੋਈ ਨਹੀਂ ਜੀ ਇਸ ਦੀ ਡੋਕੂ ਸਾਰੇ ਬਿਨਾਂ ਮੰਨ ਲਿਆ ਜੇ ਜਦੋਂ ਜਬ ਆਪ ਖੜਾਓ ਕਪੇਟਾ ਭਰ ਲਿਆ ਆਪ ਅੱਛਾ ਤਾਂ ਆਪਾਂ ਫੇਰ ਕਵਰ ਲਓ ਇਹ ਚੇਅਰਮੈਨ ਚੇਅਰਮੈਨ ਗਰੁੱਪ ਲੈਣਾ ਹੈ ਨਾ ਆਪਾਂ ਧੰਨ ਕਰਨਾ ਚਾਹੀਦਾ ਹੱਕ ਬਲਦਾ ਵੀ ਕੰਮ ਲੈ ਹੁਣ 3 ਲੱਖ ਤੋਂ ਨਹੀਂ ਬਾਬਾ ਜੀ ਦੋ ਗੱਲਾਂ ਬਹੁਤ ਸਾਧ ਪੰਚਾਇਤ ਨਾਲ ਮੰਨਦੀਆਂ ਆਉਂਦੀਆਂ ਆ ਜੀ ਅੱਜ ਇਹ ਨਹੀਂ ਵੇਖੀ ਉਹ ਵੀ ਕਰੀ ਮਾਰ ਤਰੀਏ ਬੰਨੇ ਠੀਕ ਹੈ ਆਪਾਂ ਇਹ ਕੰਮ ਹਰਸ ਦਾ ਕੰਮ ਹੈ ਇਨਸਾਫ ਕਰਨਾ ਬਿਲਕੁਲ ਜੀ ਬਿਲਕੁਲ ਅਸੀਂ ਸਾਥ ਨੂੰ ਸਾਥ ਨੂੰ ਤੁਰ ਕੇ ਆਣ ਵਾਲੇ ਬੋਲਿਆ ਨਾ ਮਾਰਾ ਤਾਂ ਕੋਈ ਨਹੀਂ ਸਰ ਐ ਸਾਡੀ ਕਿਹੜਾ ਨਾ ਦੁਸ਼ਮਣੀ ਕੋਈ ਬਿਲਕੁਲ ਨਾ ਸਰ ਇਹ ਕੋਈ ਨਹੀਂ ਕੋਈ ਨਹੀਂ ਪਰੋਤ ਆਪਸ ਵਿੱਚ ਜਿੱਤ ਨਮਰਤੀ ਦੇ ਲੈ ਠੀਕ ਆ ਜੀ ਪ੍ਰੂਫ ਹੋ ਗਏ ਅੱਜ ਇਹ ਤਾਂ ਫਰਮਾਨ ਜਾਰੀ ਕਰਿਆ ਬੰਦਾ ਉਹ ਇਮਾਨਦਾਰ ਪੜੇਗਾ ਹੋਰ ਬਤਾਓ ਹੋਰ ਇਸ ਕੇ ਇਹ ਰਹੇ ਹਾਂਜੀ ਠੀਕ ਬਈ ਮੈਂ ਆਪਣਾ ਕਾਗਜ਼ ਪਤੋਂ ਉਹਨਾਂ ਕੋ 3 ਚੀਜ਼ਾਂ ਹੋਈ 3 ਨੋਹ ਕੰਨੀ ਮੈਂ ਤੁਮ ਨਾ ਜਾਣੂ ਠੀਕ ਹੈ ਜੀ ਠੀਕ ਹੈ ਮਰੀ ਨੇ ਤਾਂ ਭਾਈ ਜਾਣਾ ਇੱਕ ਮਿੰਟ ਹੋਰ ਆ ਭਾਈ ਹੋਰ ਆ ਮੜੀ ਠੀਕ ਹੈ ਸਹੀ ਸਹੀ ਬਿਲਕੁਲ ਉਹ ਤਾਂ ਪੈਸਾ ਹੈ ਇਹ ਤੋਂ ਇਹ ਤੋਂ ਕੋਲ ਤਾਂ ਚਾਹੀਏ ਹਾਂ ਜੀ ਮਤਲਬ ਕਹਿੰਦਾ ਰਿਸ਼ਤੇਦਾਰ ਐ ਨੇ ਸਾਰੇ ਇਤਨੇ ਆਏ ਨੇ ਫਿਰ ਕਹਿ ਨੋ ਯਾਰ ਪੰਚਾਇਤ ਕਰ ਰਹੀ ਛੱਡੋ ਫਿਰ ਨਹੀਂ ਸਰੋ ਪਰ ਕੀ ਲਿਆ ਕਰੋ ਦੇ ਦੇ ਕੋਈ ਪ੍ਰੂਫ ਕੋਡ ਆ ਦੇ ਦਈਓ ਹੈਗਾ ਉਹ ਇਹ ਬੰਦਾ ਆਪਾ ਆਡੀਓ ਨੂੰ ਕਾਹ ਹੀ ਕਰ ਦੇਂਗੇ ਇਹ ਤਾਂ ਉਹ ਹੀ ਤੇ ਪ੍ਰੂਫ ਹੋਗਾ ਇਹ ਦੇਖੋ ਜੀ ਮਾਨੀ ਜੋ ਐਸਐਚਓ ਨੂੰ ਸਪਾਈ ਦੇਣੀ ਸੀ ਜੋ ਫੂਲ ਦੇਣਾ ਤਾਂ ਦੇਣੀ ਹਾਂ ਇਹ ਕੋਈ ਬਾਤ ਨਹੀਂ ਚਲੋ ਠੀਕ ਹੈ ਫਿਰ ਕਾਟਵਾ ਦੇਗੀ ਦੁਕਾਨੀ ਦਾ ਇੱਕ ਮਿੰਟ ਪਾਪਾ ਜੀ ਹਾਂ ਤੁਸੀਂ ਆਪਣਾ ਤਮ ਦੋਨੋਂ ਸਰਪੰਚ ਦੇ ਰੇ ਇਹ ਤਿੰਨ ਤਿੰਨ ਚੀਜ਼ਾਂ ਮਿਲੂ ਰੈਂਕ ਨਹੀਂ ਬਤਾਉਂਦੇ ਰਿਕ ਬਾਈ

राधे कोई सरपंच बहुत सारा पहलवान आना चाहिए सरपंच ना, <laughs> ना ये सारे बाकी <laughs> सारे इनकी बात नहीं है सरपंच मालूम रात फेरी होनी चाहिए मैंने सुन लिया जिनके पास ये चेयरमैन साहब है ये हमारे यो भी जी छो जी तुम्हारी सारी ने जीत की स्ट्रेट प्रेसिडेंट ने जीत की अच्छा चलो आपका बदा जी पहले बदा जी सारे करा देंगे हां करा देंगे ਸਾਰੇ ਨਹੀਂ ਨਾ ਸਾਰੇ ਨਹੀਂ ਕਰਾ ਦਿੱਤੇ ਅਬਾ ਪੇਪਰ ਪੂਰਾ ਭਰ ਦੇ ਦੋ ਤਰ ਕਰ ਦੇ ਅੱਛਾ ਪੁੰਡਾ ਪੇਪਰ ਭਰ ਦੇ ਨਾ ਜੀ ਟੈਨਸ਼ਨ ਕਿੰਨੇ ਮੇਰੇ ਮੇਰੇ ਬੱਬਾ ਜੀ ਮਰੀ ਮੋਟੀ ਇੰਗਲਿਸ਼ ਆਂਦੀ ਆਪਾਂ ਨੂੰ ਕੋਈ ਜਾਣਤਾ ਬੰਨਾ ਰੋ ਬੱਬਾ ਜੀ ਆਪਕੋ ਕਮਾਲ ਕਰ ਦਿਆ ਉਹ ਚੁੱਕ ਲਈ ਸਪ੍ਰੇਸ ਲਾਣਾ ਪਟਾਕੇ ਨਾ ਮਾਸਾ ਕਿੰਨੇ ਕਿਲੋਮੀਟਰ ਪੜਾਵਾ ਜੀ 10 ਕਿਲੋਮੀਟਰ ਉਹ ਬਾਬਾ ਜੀ ਨੂੰ ਨਾ ਲੈ ਜੇ ਨਾ ਲੈ ਜੇ ਵੀਰੇ ਰਜੀਵ ਨੂੰ ਹਾਂ ਨਾ ਲੈ ਜੇ ਬੋ ਬੋ ਹੋਟਲ ਜਾਣਾ ਨਾ ਨਾ ਭਰਾ ਹੈ ਮੇਰਾ ਯਾਰ ਐਸੀ ਗੱਲ ਸਾਨੂੰ ਇਹ ਮਾਣ ਰੰਬਾ ਫਾਂਡੇ ਗੱਲ ਨਹੀਂ ਦਿੰਦੀ ਜੀ ਆਹ ਇਹਨਾਂ ਕੋ ਬੱਬਾ ਜੀ ਨੂੰ ਮਾਮਾ ਟੱਕਰੀ ਆਵੇ ਅੱਜ ਆਪਣਾ ਉਹਨੂੰ ਆਪਣਾ ਰਾਜੀ ਦਾ ਮਾ ਹੋ ਗਿਆ ਕਿ ਮੈਂ ਸਾਰੇ ਸਾਰੇਗੇ ਕਰਾਉਂਗਾ ਭਾਈ ਮਧਪੂਰ ਜੀ ਪਹਿਲਾਂ ਕਰਾ ਲਓ ਭਾਈ ਇਹਨਾਂ ਦੇ ਟਿਕਾਣੇ ਜੋੜਾ ਕਰਾਣੇ ਆ ਜਾਓ ਕਿ ਬੱਬਾ ਜੀ ਉਹਨੇ ਬੋਲੀ ਮਾਰ ਕੇ ਲੈ ਲੇਂਗੇ ਮਗਾ ਨਾ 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 ਚਲਦੀ ਆ ਦੇਖ नहीं चलो ऐसा है जो काम गलत है वो तो गलत है देख गलत मैं साथ नहीं देता जी चंगे मैं उसका साथ दूंगा जी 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 ਬੇਬੇ ਬਸ ਕਰੀਏ ਕੀ ਆ। ਚੱਲੀਏ। ਠੀਕ ਹੈ ਮਸ। ਅਰਾ ਵੋ। ਬਾਈ ਕੰਦਾ। ਇਹ ਯਸਨ ਜੀ ਪ੍ਰਦੇਸ਼ਿਕ ਨੇ ਲੜਾਈ। ਆਹ ਸਵਾਲੋ। ਓਏ ਦੀਜੀਤ। ਮਾਰੂ ਫੋਨ ਤੇ ਨਾ ਤਿਆਰ ਹੋ ਗਏ ਜਾਂਦਿਆਂ। ਯਾਰ ਖਾਲਸਾ ਤੇ ਮੇਰੇ ਨਾਲ ਇੱਥੇ। ਚੱਲ ਫਿਰ ਅੱਜ ਹੋਰ ਕੁਝ ਪੁਆਣੀ ਆ ਤੁਹਾਨੂੰ। ਕੋਈ ਕੋਈ। ਛੋਟੇ ਬਾਬੇ ਇਹ ਕਰਾਂ। ਕੀ ਕਰ ਰਹੇ ਹੋ ਜੀ ਮੈਂ ਕੋਈ ਨਹੀਂ ਜੀ ਮੈਂ ਫਿਕਰ ਕਰਦਾ ਹਾਂ ਬੜਾ ਬੁਲਾਓ ਸਾਡੀ ਛੇਤ ਨੂੰ ਬੁਲਾਓ ਤੁਹਾਨੂੰ ਸਨਮਾਨਤ ਕਰਾਂਗੇ ਬੜਾ ਵਾਜੀ ਹੋ ਜੀ ਤੁਸੀਂ ਉਹ ਬਰਸਤ ਚਿੱਠੀ ਭੇਜਦਾ ਹਾਂ ਬੜਾ ਮਤਲਬ ਇਹ ਚੱਲਦਾ ਰਹੇ ਹਾਂ ਜੀ ਕੋਈ ਸਾਹਿਬ ਕੋਈ ਤਾਂ ਰਹਿਤ ਨਹੀਂ ਕੋਈ ਬਾਬਾ ਜੀ ਸਾਹਿਬ ਬਾਬਾ ਉਹਦੇ ਲੱਗੇ ਜਾਈਦਾ ਰਹੇ ਤਰਾ ਬੋਲੋ ਜੀ ਜੀ ਸੇ ਯਾਰ ਉਹ ਰਗੜੇ ਹੋ ਸਕਦੇ ਜਾਂਦੇ ਆਂ ਪਿਆਰ ਹਾਂਜੀ ਪਰ ਇਹਨਾਂ ਨੂੰ ਮੈਂ ਦਫੀਤਾਂ ਦੇ ਦੁਬਾਰਾ ਦਫੀਤੇ ਗੁਰਤਾਰ ਆਉਣਾ ਭਾਰੀ ਕਰਦੀ ਰਹਿਣ ਦੇ ਛੱਡੋ ਇਹਦੇ ਮੱਥਾ ਹੈ ਇਹ ਤੇ ਛੇ ਜੀਂ ਲੱਗਦਾ ਰਾਤ ਸੋਣਾ ਪਾਪਾ ਜੀ ਆਪਣਾ ਰਾਜੀ ਇੰਜ ਹੋਈ ਨਾ ਤਰਫੇ ਸਭ ਗੋਪਨਾ ਸਸ਼ਮਾ ਯਾਚਨਾ ਕਰ ਰਿਹਾ ਈਗਾ ਬੈ ਰਾਜੀ ਥੋੜੇ ਦੇ ਇੱਕ ਵਾਰ ਲੋਕਾਂ ਨੂੰ ਪਿੰਚ ਲਾਉਂਦੇ ਆ ਤੋ ਪਿਛਲੇ ਦਿਨੀ ਸਾਡੇ ਕੋਲ ਇੱਕ ਮਸਲਾ ਆਇਆ ਜੋ ਕਿ ਦਰਗਾਹ ਦਾ ਮਸਲਾ ਸੀ ਉੱਥੇ ਹੁਕਮਨਾਮਾ ਸਾਹਿਬ ਲਾਇਆ ਹੋਇਆ ਸੀ ਰੀਤੀ ਜੀ ਦੀਆ ਫੋਟੋ ਲਾਈ ਹੋਈਆਂ ਸਨ ਉਹ ਜਗ੍ਹਾ ਦੇ ਉੱਤੇ ਸਾਡੇ ਕੋਲ ਸ਼ਿਕਾਇਤ ਆਈ ਉਹ ਮਸਲੇ ਨੂੰ ਅਸੀਂ ਲੈ ਕੇ ਅੱਜ ਇੱਥੇ ਪਹੁੰਚੇ ਆ ਪ੍ਰਸ਼ਾਸਨ ਦੇ ਕੋਲ ਆ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾਦਾਲ ਦੇ ਮੁਖ ਸੇਵਾਦਾਰ ਸੰਤ ਰੇਨ ਬਾਬਾ ਲਖਮੀ ਸਿੰਘ ਜੀ ਖਾਲਸਾ ਲੋਹੜਾ ਸਾਹਿਬ ਵਾਲੇ ਸਾਡੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਲ ਦੇ ਮੁੱਖ ਸੇਵਾਦਾਰ ਸ੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮੋਹਲਗੜ ਵਾਲੇ ਅਤੇ ਸੰਤ ਬਾਬਾ ਜੈਮਲ ਸਿੰਘ ਜੀ ਦੁੱਧਾਤਾਰੀ ਬਾਬਾ ਸਰਿੰਦਰ ਸਿੰਘ ਜੀ ਮਾਲਕੋਂ ਤੇ ਹੋਰ ਸਾਡੇ ਸਾਰੇ ਜਥੇਬੰਦੀ ਦੇ ਸਿੰਘ ਅੱਜ ਸਾਰੇ ਰਲ ਮਿਲ ਕੇ ਅਸੀਂ ਨੇ ਜੋ ਪਿਛਲੇ ਦਿਨੀ ਵੀਡੀਓ ਘੁੰਮਦੀ ਚੱਲ ਰਹੀ ਸੀ ਨੈਟ ਦੇ ਉੱਤੇ ਬੜੇ ਜ਼ੋਰ ਦੇ ਨਾਲ ਸਾਨੂੰ ਬੜੇ ਫੋਨ ਆ ਰਹੇ ਸੀ ਉਹ ਮਸਲੇ ਨੂੰ ਅੱਜ ਹੱਲ ਕੀਤਾ ਗਿਆ ਜਿੱਥੇ ਬੈਠ ਕੇ ਧਰਮ ਦੇ ਨਾਂ ਤੇ ਪਖੰਡ ਕੀਤਾ ਜਾ ਰਿਹਾ ਸੀ ਉਹਨੂੰ ਪੱਕੇ ਤੌਰ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਬੰਦ ਕੀਤਾ ਗਿਆ ਸਾਰੀਆਂ ਪੰਚਾਇਤਾਂ ਦੋਨਾਂ ਧਿਰਾਂ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਖੜੇ ਸੋ ਇੱਥੋਂ ਦੀ ਜੋ ਪ੍ਰਸ਼ਾਸਨ ਨੇ ਸਾਡੇ ਐਸਐਸਓ ਸਾਹਿਬ ਬੜੇ ਸਤਿਕਾਰਯੋਗ ਇਹਨਾਂ ਨੇ ਬੜੇ ਢੰਗ ਦੇ ਨਾਲ ਬੜੇ ਪ੍ਰੇਮ ਦੇ ਨਾਲ ਇਹ ਅੱਜ ਦਾ ਮਸਲਾ ਹੱਲ ਕੀਤਾ ਗਿਆ ਸੋ ਜੋ ਝਾੜੇ ਦੇ ਨਾਂ ਦੇ ਉੱਤੇ ਇੱਕ ਪ੍ਰਾਣੀ ਦੇ ਕੋਲੋਂ ਜੋ ਸਾਡੇ ਕੋਲ ਪ੍ਰੂਫ ਉਹਦੀਆਂ ਵੀਡੀਓ ਆਡੀਓ ਪਹੁੰਚੀ ਦੀਆਂ ਉਹਨਾਂ ਦੇ ਕੋਲੋਂ ਥੋੜੇ-ਥੋੜੇ ਕਰਕੇ 3 ਲੱਖ ਰੁਪਇਆ ਲੈ ਗਿਆ ਉਹ ਆਉਣ ਵਾਲੇ ਨਵੇਂ ਸਾਲ ਦੇ ਵਿੱਚ 15 ਤਰੀਕ ਪਹਿਲਾ ਮਹੀਨਾ 2025 ਨੂੰ ਉਹ ਵਾਪਸ ਕੀਤਾ ਜਾਵੇਗਾ ਤੇ ਜਿਹੜੀ ਰਜੀਬ ਵੱਲੋਂ ਉਹ ਵਾਪਸ ਕੀਤਾ ਜਾਵੇਗਾ ਅਤੇ ਸਕੇ ਤੌਰ ਤੇ ਜਿਹੜੀ ਉਹ ਜਗਾ ਉਹਨੂੰ ਬੰਦ ਕੀਤਾ ਜਾਵੇਗਾ ਸੋ ਅਸੀਂ ਸਾਰੇ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਸੋ ਮੈਂ ਸਾਰੀਆਂ ਪੰਚਾਇਤਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਸਾਰੇ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਐਸਚਓ ਸਾਹਿਬ ਪ੍ਰਸ਼ਾਸਨ ਦਾ ਸਾਰੇ ਥਾਣੇ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜੀ ਇਹ ਮਸਲਾ ਸਾਰਾ ਅੱਜ ਖਤਮ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਜੀਬ ਜੋ ਇਹ ਜਗ੍ਹਾ ਦੇ ਉੱਤੇ ਬੈਠ ਕੇ ਉੱਥੇ ਪਖੰਡ ਦੇ ਨਾਲ ਉੱਤੇ ਕੰਮ ਕਰਦੇ ਸੀ ਉਹ ਹੁਣ ਆਪਣਾ ਪੰਥ ਖਾਲਸੇ ਤੋਂ ਸਾਰੀ ਪੰਚਾਇਤ ਤੋਂ ਮਾਫੀ ਮੰਗੇਗਾ ਇੱਥੇ ਆ ਜਾਵੀਂ ਆਪਦਾ ਨਾਮ ਲੈ ਕੇ ਮੇਰਾ ਨਾਮ ਆਇਆ ਪਿੰਡ ਦਾ ਨਾਮ ਲੈ ਕੇ ਜੇਕਰ ਬਾਅਦ ਵਿੱਚ ਨਾਮ ਹੈ ਜੀ ਤੋਰਖਾਸੇ ਮੈਂ ਸਾਰੇ ਪੰਥਵਾਸੀਆਂ ਦਾ ਹੱਥ ਜੋੜ ਕੇ ਮਾਫੀ ਮੰਗ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ